ਜੀ, ਸ਼ਹਿਰ ਦੇ ਆਸ-ਪਾਸ ਜਿਹੜੀ ਹੈ ਪੇਂਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਪੇਂਟਿੰਗ ਬਾਰੇ ਸ਼ਹਿਰ ਦੇ ਹਰ ਚੌਂਕ 'ਤੇ ਜੋ ਪੇਂਟਿੰਗ ਕੀਤੀ ਗਈ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਉਹਨਾਂ ਦੇ ਸਿੰਘਾਂ ਦੇ ਸੰਬੰਧਿਤ ਕੀਤੀ ਗਈ ਹੈ, ਜੋ ਕਿ ਦੇਖ ਕੇ ਹਰ ਪਰਿਵਾਰ, ਹਰ ਬੱਚਾ ਇਹ ਦੇਖ ਕੇ ਹੋ ਉਹ ਆਕਰਸ਼ਿਤ ਹੋ ਰਿਹਾ ਹੈ ਕਿ ਇਹ ਪੇਂਟਿੰਗ ਦੇ ਵਿੱਚ ਇਸ ਸਾਨੂੰ ਇਹਦਾ ਮਤਲਬ ਇਹ ਸ਼ਹਾਦਤ ਜੋ ਕੀਤੀ ਹੋਈ ਹੈ, ਇਹ ਕਿਹਨਾਂ ਕਿਹੜੇ ਗੁਰੂ ਜੀ ਦੀ ਹੈਗੀ ਹੈ। ਬੱਚੇ ਪੁੱਛਦੇ ਨੇ ਆਪਣੇ ਪੇਰੈਂਟਸ ਨੂੰ, ਅਤੇ ਜੋ ਬੱਚੇ ਇਤਿਹਾਸ ਨੂੰ ਪੜ੍ਹ ਕੇ ਨਹੀਂ ਜਾ ਸਕਦੇ, ਉਹ ਇਸ ਪੇਂਟਿੰਗ ਨੂੰ ਦੇਖ ਕੇ ਜ਼ਰੂਰ ਗੁਰੂ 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 ਤੇਗ ਬਹਾਦਰ ਜੀ ਦਾ ਇਤਿਹਾਸ ਜਾਣ ਕਰਕੇ ਆਪਣੇ ਮਨਾਂ ਦੇ ਵਿੱਚ ਬਹੁਤ ਹੀ ਮਾਣ ਉਹਨਾਂ ਦੀ ਸ਼ਰਧਾਂਜਲੀਆਂ ਭੇਟ ਕਰਨਗੇ ਇਸ ਸਮਾਗਮ 'ਤੇ। ਅਤੇ ਸੋ ਸਾਰੀਆਂ ਸੰਗਤਾਂ ਨੂੰ ਅਪੀਲ ਹੈਗੀ ਹੈ ਕਿ ਉਹ ਜ਼ਰੂਰ ਪਹੁੰਚ ਕੇ ਪਹੁੰਚਣ ਗੁਰੂ ਘਰ ਵਿੱਚ ਅਤੇ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ ਆਪਣੇ ਇਸ ਇਸ ਸਮਾਗਮ ਦਾ ਆਨੰਦ ਮਾਣਨ, ਆਪਣਾ ਜੀਵਨ ਸਫਲਾ ਬਣਾਉਣ ਕਰਨ ਦੀ ਕਿਰਪਾਲਤਾ ਕਰਨ। ਸੋ ਮੈਂ ਦੂਸਰੀ ਅਪੀਲ ਕਰਨਾ ਚਾਹੁੰਦਾ ਹੈ ਕਿ ਸਾਰੇ S G P C committee ਅਤੇ ਪੰਜਾਬ ਸਰਕਾਰ ਰਲ ਮਿਲ ਕੇ ਇਸ ਸਮਾਗਮ ਨੂੰ ਉਹ ਵੱਧ ਚੜ੍ਹ ਕੇ ਮਨਾ ਰਹੀ ਹੈ, ਜਿਸ ਦੇ ਵਿੱਚ ਅਨੰਦਪੁਰ ਸਾਹਿਬ ਦਾ ਇਹ ਪਹਿਲੀ ਵਾਰ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਰਿਹਾ ਹੈ।
ਅ, ਮੌਕੇ ਜਿਹੜੇ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਆਸ-ਪਾਸ ਜਿਹੜੀ ਹੈ ਪੇਂਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਪੇਂਟਿੰਗਾਂ ਬਹੁਤ ਜ਼ਿਆਦਾ ਖਿੱਚ ਦਾ ਕਾਰਨ ਬਣੀਆਂ ਹੋਈਆਂ ਜੀ, ਕਿਉਂਕਿ ਮੇਨ ਮੇਨ ਜਿਹੜੇ ਚੌਂਕ ਨੇ ਉੱਥੇ ਪੇਂਟਿੰਗਾਂ ਕੀਤੀ ਗਈਆਂ ਜਿਹੜੀਆਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ, ਉਹਨਾਂ ਦੀ ਉਹਨਾਂ ਨੂੰ ਲੈ ਕੇ ਜਿਹੜੀਆਂ ਬਣਾਈਆਂ ਹੋਈਆਂ ਪੇਂਟਿੰਗ ਨੇ, ਉਹ ਬਹੁਤ ਜ਼ਿਆਦਾ ਖਿੱਚ ਦਾ ਕੇਂਦਰ ਹੈ। ਜਿਹੜੇ ਬੱਚੇ ਛੋਟੇ ਛੋਟੇ ਹੈ, ਉਹ ਜ਼ਿਆਦਾ ਅਟਰੈਕਟ ਹੋ ਰਹੇ, ਉਹ ਬਾਰ-ਬਾਰ ਪੁੱਛਦੇ ਨੇ ਗੁਰੂ ਜੀ ਕੌਣ ਸੀ। ਜਿਹਨਾਂ ਨੂੰ ਨਹੀਂ ਇਤਿਹਾਸ ਦਾ ਪਤਾ, ਉਹ ਉਹ ਫੋਟੋਆਂ ਨੂੰ ਦੇਖ ਕੇ ਬਾਰ-ਬਾਰ ਪੁੱਛਦੇ ਆ। ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਬੱਚਿਆਂ ਨੂੰ ਜ਼ਿਆਦਾ ਇਤਿਹਾਸ ਦੀ ਜਾਣਕਾਰੀ ਨਹੀਂ ਹੁੰਦੀ, ਪਰ ਮੈਂ ਇਹ ਕਹਿੰਦਾ ਕਿ ਜਿਹੜਾ ਇਹ ਪੰਜਾਬ ਸਰਕਾਰ, ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਹੜੇ ਕਿ ਸਾਡੇ ਕੈਬਨਿਟ ਮਿਨਿਸਟਰੀ, ਸਿੱਖਿਆ ਮੰਤਰੀ, ਉਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਇਹਦੇ ਨਾਲ ਪੜ੍ਹਨ ਨਾਲੋਂ ਦੇਖ ਕੇ ਬੱਚਾ ਜ਼ਿਆਦਾ ਸਿੱਖਦਾ ਜੀ, ਜਿਹੜਾ ਮੇਰਾ ਮੰਨਣਾ, ਤੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜੀ। ਹਾਂਜੀ।
ਹਾਂਜੀ।
ਸਾਡੇ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜਾ, ਜੋ ਕਿ ਅਸੀਂ ਸ਼ਤਾਬਦੀ ਮਨਾ ਰਹੇ ਆ ਜੀ, ਉਹਦੇ ਸੰਬੰਧ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਅਲੱਗ-ਅਲੱਗ ਚੌਂਕਾਂ ਵਿੱਚ ਜੋ ਕਿ ਪੇਂਟਿੰਗ ਕੀਤੀ ਜਾ ਰਹੀ ਹੈ, ਜਿਵੇਂ ਕਿ ਕਿਲ੍ਹਾ ਦਿਖਾਇਆ ਗਿਆ ਅਤੇ ਜਿਹੜੇ ਕਿ ਪੰਡਤ ਕਸ਼ਮੀਰ ਤੋਂ ਆਏ ਉਹਨਾਂ ਦਾ ਦਿਖਾਉਣ ਦਾ ਦਿਖਾਇਆ। ਉਹ ਤੋਂ ਬਾਅਦ ਜਦੋਂ ਦਿੱਲੀ ਤੋਂ ਸੀਸ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਨੂੰ ਆਏ, ਉਹ ਰਸਤਾ ਸਾਰਾ ਉਹ ਮੈਪ ਬਣਾ ਕੇ ਦਿਖਾਇਆ ਗਿਆ ਅਤੇ ਉਹਦੇ ਬਾਅਦ ਵੱਖ-ਵੱਖ ਕਿਤੇ ਸੰਗੀਤ ਦੇ ਬਣਾਏ ਵੇ, ਇਹ ਜੋ ਕਿ ਆਉਣ ਵਾਲੇ ਸ਼ਰਧਾਲੂਆਂ ਲਈ ਖਿੱਚ ਦਾ ਕੇਂਦਰ ਬਣ ਰਿਹਾ।
ਤੇ ਪਹਿਲੀ ਵਾਰ ਹੋ ਰਿਹਾ ਜੀ ਕਿਸੇ ਸਰਕਾਰ ਵਿੱਚ?
ਬਿਲਕੁਲ ਜੀ, ਇਹ ਪਹਿਲੀ ਵਾਰ ਹੋ ਰਿਹਾ ਜੀ, ਜੋ ਕਿ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਸੰਗਤਾਂ ਦੇ ਆਉਣ ਨਾਲ ਕਿ ਇਹ ਖਿੱਚ ਦਾ ਕੇਂਦਰ। ਤੇ ਦੂਜੇ ਨੰਬਰ 'ਤੇ ਸਾਡੇ ਅਨੰਦਪੁਰ ਸਾਹਿਬ ਵਿੱਚ ਜਿਹੜੀ ਕਿ ਲਾਈਟਾਂ ਬੜੀਆਂ ਜ਼ਬਰਦਸਤ ਕੀਤੀਆਂ ਵਾ ਜੀ, ਇੱਦਾਂ ਲੱਗ ਰਿਹਾ ਜਿੱਦਾਂ ਕਿ ਆਪ ਚੰਦ ਤਾਰੇ ਧਰਤੀ 'ਤੇ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਦੀ ਜਿਹੜੀ ਸ਼ਹੀਦੀ ਦਾ ਅਸੀਂ ਤਿੰਨ ਸੌ ਪੰਜਾਹਵਾਂ ਸ਼ਤਾਬਦੀ ਦਿਵਸ ਮਨਾ ਰਹੇ, ਉਹ ਆਪ ਆ ਕੇ ਨਮਨ ਕਰ ਰਹੇ ਗੁਰੂ ਤੇਗ ਬਹਾਦਰ ਜੀ ਨੂੰ। ਇਹ ਦੇਖਣ ਨੂੰ ਰਾਤ ਨੂੰ ਬਹੁਤ ਵਧੀਆ ਲੱਗਦਾ ਵੀ ਚੰਦ ਤੋਂ ਜਿਹੜੇ ਤੇ ਅਸਮਾਨ ਤੋਂ ਚੰਦ ਤਾਰੇ ਧਰਤੀ ਤੇ ਆ ਕੇ ਸ਼ਹੀਦੀ ਨੂੰ ਜਿਹੜਾ ਸਮਰਪਿਤ ਕਰ।
ਜੀ, ਸ਼ਹਿਰ ਦੇ ਆਸ-ਪਾਸ ਜਿਹੜੀ ਹੈ ਪੇਂਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਪੇਂਟਿੰਗ ਬਾਰੇ ਸ਼ਹਿਰ ਦੇ ਹਰ ਚੌਂਕ 'ਤੇ ਜੋ ਪੇਂਟਿੰਗ ਕੀਤੀ ਗਈ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦੇ ਉਹਨਾਂ ਦੇ ਸਿੰਘਾਂ ਦੇ ਸੰਬੰਧਿਤ ਕੀਤੀ ਗਈ ਹੈ, ਜੋ ਕਿ ਦੇਖ ਕੇ ਹਰ ਪਰਿਵਾਰ, ਹਰ ਬੱਚਾ ਇਹ ਦੇਖ ਕੇ ਹੋ ਉਹ ਆਕਰਸ਼ਿਤ ਹੋ ਰਿਹਾ ਹੈ ਕਿ ਇਹ ਪੇਂਟਿੰਗ ਦੇ ਵਿੱਚ ਇਸ ਸਾਨੂੰ ਇਹਦਾ ਮਤਲਬ ਇਹ ਸ਼ਹਾਦਤ ਜੋ ਕੀਤੀ ਹੋਈ ਹੈ, ਇਹ ਕਿਹਨਾਂ ਕਿਹੜੇ ਗੁਰੂ ਜੀ ਦੀ ਹੈਗੀ ਹੈ। ਬੱਚੇ ਪੁੱਛਦੇ ਨੇ ਆਪਣੇ ਪੇਰੈਂਟਸ ਨੂੰ, ਅਤੇ ਜੋ ਬੱਚੇ ਇਤਿਹਾਸ ਨੂੰ ਪੜ੍ਹ ਕੇ ਨਹੀਂ ਜਾ ਸਕਦੇ, ਉਹ ਇਸ ਪੇਂਟਿੰਗ ਨੂੰ ਦੇਖ ਕੇ ਜ਼ਰੂਰ ਗੁਰੂ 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 ਤੇਗ ਬਹਾਦਰ ਜੀ ਦਾ ਇਤਿਹਾਸ ਜਾਣ ਕਰਕੇ ਆਪਣੇ ਮਨਾਂ ਦੇ ਵਿੱਚ ਬਹੁਤ ਹੀ ਮਾਣ ਉਹਨਾਂ ਦੀ ਸ਼ਰਧਾਂਜਲੀਆਂ ਭੇਟ ਕਰਨਗੇ ਇਸ ਸਮਾਗਮ 'ਤੇ। ਅਤੇ ਸੋ ਸਾਰੀਆਂ ਸੰਗਤਾਂ ਨੂੰ ਅਪੀਲ ਹੈਗੀ ਹੈ ਕਿ ਉਹ ਜ਼ਰੂਰ ਪਹੁੰਚ ਕੇ ਪਹੁੰਚਣ ਗੁਰੂ ਘਰ ਵਿੱਚ ਅਤੇ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ ਆਪਣੇ ਇਸ ਇਸ ਸਮਾਗਮ ਦਾ ਆਨੰਦ ਮਾਣਨ, ਆਪਣਾ ਜੀਵਨ ਸਫਲਾ ਬਣਾਉਣ ਕਰਨ ਦੀ ਕਿਰਪਾਲਤਾ ਕਰਨ। ਸੋ ਮੈਂ ਦੂਸਰੀ ਅਪੀਲ ਕਰਨਾ ਚਾਹੁੰਦਾ ਹੈ ਕਿ ਸਾਰੇ ਐਸ ਜੀ ਪੀ ਸੀ ਕਮੇਟੀ ਅਤੇ ਪੰਜਾਬ ਸਰਕਾਰ ਰਲ ਮਿਲ ਕੇ ਇਸ ਸਮਾਗਮ ਨੂੰ ਉਹ ਵੱਧ ਚੜ੍ਹ ਕੇ।